ਇੱਥੇ ਧਰਤੀ ਤੇ ਜਨਮ ਲੈ ਕੇ ਉਹਨਾਂ ਨੇ ਸਾਰੀ ਦੁਨੀਆ ਦਾ ਪਾਪ ਸਾਰੇ ਉਹਨਾਂ ਨੇ ਉਹ ਚੱਕੇ ਆਪਣੇ ਤੇ।
ਲੇਕਿਨ ਪਰਮੇਸ਼ਰ ਨੇ ਕਿਹਾ, ਹਰ ਘੁਟਨਾ ਟੇਕੇਗਾ, ਹਰ ਜ਼ੁਬਾਨ ਮਾਨੇਗੀ ਕਿ ਪ੍ਰਭੂ ਹੀ ਯੀਸ਼ੂ ਮਸੀਹ ਹੈ।
ਇਕੱਲੇ ਕੀ ਕ੍ਰਿਸਚਨ ਵਾਸਤੇ ਨਹੀਂ ਆਏ, ਪੂਰੀ ਦੁਨੀਆ ਦੇ ਜਗਤ ਵਾਸਤੇ ਆਏ ਉਹ।
ਪਰਮੇਸ਼ਰ ਜਦੋਂ ਉਹਨਾਂ ਦੀ ਗੋਦ 'ਚ ਆਇਆ, ਉਹਨਾਂ ਦੀ ਕੁੱਖ 'ਚ, ਤਾਂ ਉਦੋਂ ਪੈਦਾ ਹੋਇਆ, ਉਦੋਂ ਲੋਕਾਂ ਨੂੰ ਇੱਕ ਆਸਮਾਨ 'ਚ ਤਾਰਾ ਸੀ।
ਭੈਣ ਭਰਾ ਸਾਰੇ ਭਾਈਚਾਰਾ ਪੂਰਾ ਸਹਿਯੋਗ ਕਰਦਾ, ਨਾਲ ਸਾਰੇ ਆਉਂਦੇ ਆ, ਸਾਰੇ ਅੱਛੇ ਤਰੀਕੇ ਨਾਲ welcome ਕਰਦੇ, ਕ੍ਰਿਸਮਸ ਨੂੰ ਪੂਰਾ ਮਨਾਉਂਦੇ ਆ।
ਅਗਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈਗਾ, ਬਾਈਬਲ 'ਚ ਲਿਖਿਆ ਹੈ, ਤੁਸੀਂ ਸਮਝ ਲਓ ਤੁਸੀਂ ਔਖੇ ਆ।
ਗਊਸ਼ਾਲਾ ਦੇ ਵਿੱਚ ਉਹਨਾਂ ਨੇ ਜਨਮ ਲਿੱਤਾ ਸੀਗਾ, ਇਸ ਤਰ੍ਹਾਂ ਕਰਕੇ ਦਰਸਾਇਆ ਗਿਆ ਕਿ ਇਹ ਲੋਕਾਂ ਨੂੰ ਦੱਸਣ ਵਾਸਤੇ।
ਸਾਨੂੰ ਚੰਗੇ ਕੰਮਾਂ 'ਚ ਲਾ ਦਿੱਤਾ ਜੀ, ਇਹ ਸਭ ਤੋਂ ਵੱਡਾ ਚਮਤਕਾਰ ਇਹੀ ਹੈ।
ਤੇ ਮੈਂ ਬਹੁਤ ਸ਼ੁਕਰ ਕਰਦੀ ਹਾਂ ਖੁਦਾ ਦਾ ਕਿ ਖੁਦਾ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਉਹਨਾਂ ਦਾ ਦਿਨ ਇੰਜੋਏ ਕਰ ਸਕੀਏ।
ਪ੍ਰਭੂ ਯਿਸੂ ਮਸੀਹ ਨੇ ਚਰਨੀ ਦੇ ਵਿੱਚ ਆਪਣਾ ਜਨਮ ਲਿੱਤਾ ਸੀਗਾ।
ਇੱਕ ਸ਼ਾਂਤੀ ਮਿਲੀ ਹੈ, ਬਹੁਤ ਸਾਰੀ ਪੋਜ਼ਿਟਿਵਿਟੀ ਆਈ ਹੈ। ਜਦੋਂ ਅਸੀਂ ਕੋਈ ਖਿਆਲ ਸੋਚਦੇ ਸੀ, ਨੈਗੇਟਿਵ ਚੀਜ਼ਾਂ ਜਿਵੇਂ ਸਾਹਮਣੇ ਆਉਂਦੀਆਂ ਸੀ, ਉਹ ਆਉਣਾ ਬੰਦ ਹੋਈਆਂ ਜਦੋਂ ਪਰਮੇਸ਼ਵਰ ਚ ਆਏ ਅਸੀਂ।
ਇਹ ਪਲੇ ਦੇ ਥਰੂ ਉਹਨਾਂ ਨੂੰ ਸਾਰਾ ਦੱਸਿਆ ਜਾਂਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਾਰਾ ਕੁਝ ਕੀਤਾ ਤੇ ਦੁਨੀਆ ਦੇ ਉੱਤੇ ਆਏ ਆ ਤੇ ਦੁਨੀਆ ਦਾ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ।
ਪੂਰੇ ਦੇਸ਼ ਭਰ ਦੇ ਵਿੱਚ ਅੱਜ ਬੜੀ ਹੀ ਧੂਮਧਾਮ ਦੇ ਨਾਲ ਕ੍ਰਿਸਮਸ ਮਨਾਇਆ ਜਾ ਰਿਹਾ। ਦੱਸਿਆ ਜਾਂਦਾ ਹੈ ਕਿ ਅੱਜ ਦੇ ਦਿਨ ਪ੍ਰਭੂ ਪਿਤਾ ਪਰਮਾਤਮਾ ਸ਼੍ਰੀ ਯਿਸੂ ਮਸੀਹ ਦਾ ਇੱਥੇ ਜਨਮ ਹੋਇਆ ਸੀਗਾ ਅੱਜ ਇਸ ਧਰਤੀ ਤੇ, ਤੇ ਉਸ ਤੋਂ ਬਾਅਦ ਹੀ ਅੱਜ ਬਹੁਤ ਮਸੀਹ ਭਾਈਚਾਰੇ ਦੇ ਵਿੱਚ ਉਤਸ਼ਾਹ ਹੈ। ਤੇ ਇੱਕ ਤੁਹਾਨੂੰ ਮਨਮੋਹਕ ਤਸਵੀਰ ਜਿਹੜੀ ਦਿਖਾ ਦੇਣਾ ਚਾਹੁੰਦਾ ਵਾਂ ਕਿ ਇੱਥੇ ਉਹ ਦ੍ਰਿਸ਼ ਬਣਾਇਆ ਗਿਆ ਵਾ ਜਦੋਂ ਪ੍ਰਭੂ ਯਿਸੂ ਮਸੀਹ ਪਰਮਾਤਮਾ ਪਿਤਾ ਪਰਮਾਤਮਾ ਦਾ ਜਨਮ ਹੁੰਦਾ ਹੈ, ਜਨਮ ਹੋਇਆ ਸੀਗਾ, ਉਹ ਦ੍ਰਿਸ਼ ਨੂੰ ਦਿਖਾਇਆ ਗਿਆ ਵਾ, ਉਸ ਪਲ ਨੂੰ ਦਿਖਾਇਆ ਗਿਆ ਵਾ, ਉਸ ਸਮੇਂ ਨੂੰ ਦਿਖਾਇਆ ਗਿਆ ਵਾ। ਦੇਖ ਸਕਦੇ ਹੋ ਪਿਤਾ ਪਰਮਾਤਮਾ ਜਿਹੜੇ ਜੀਸਸ ਉਹਨਾਂ ਦਾ ਅਤੇ ਯਿਸੂ ਮਸੀਹ ਦਾ ਇੱਥੇ ਜਨਮ ਹੋਇਆ ਸੀਗਾ, ਉਸ ਝਲਕ ਨੂੰ ਦਿਖਾਇਆ ਗਿਆ ਵਾ, ਕਿਸ ਤਰ੍ਹਾਂ ਖੂਬਸੂਰਤ ਦਿਖਾਇਆ ਗਿਆ। ਅੱਜ ਲੋਕ ਬੜੀ ਬੜੀ ਦੂਰੋਂ ਤੋਂ ਕਲਵੈਰੀ ਚਰਚ ਆਏ ਨੇ। Ludhiana ਦੇ ਵਿੱਚ ਮੌਜੂਦਗੀ ਹੈ ਮੇਰੀ ਕਲਵੈਰੀ ਚਰਚ ਦੇ ਅੰਦਰ, ਤੇ ਬਹੁਤ ਹੀ ਉਹ ਲੋਕਾਂ ਦੇ ਵਿੱਚ ਉਤਸ਼ਾਹ ਹੈ ਤੇ ਕ੍ਰਿਸਮਸ ਮਨਾਉਣ ਦਾ। ਤੇ ਦੇਖ ਸਕਦੇ ਹੋ ਕਿ ਇੱਥੇ ਮਸੀਹ ਭਾਈਚਾਰੇ ਵੀ ਖੜੇ ਨੇ। ਅੱਛਾ, ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀਗਾ ਤੇ ਉਸ ਦੇ ਤੌਰ ਤੇ ਹੀ ਕ੍ਰਿਸਮਸ ਦਾ ਇੱਕ ਨਾਮ ਦਿੱਤਾ ਗਿਆ ਜਾਂ ਕ੍ਰਿਸਮਸ ਮਨਾਇਆ ਜਾਏਗਾ ਇਸੇ ਦਿਨ ਤੇ। ਅੱਛਾ, ਕਿਸ ਤਰ੍ਹਾਂ ਦੀ ਖੁਸ਼ੀ ਹੋਈ ਹੈ, ਪ੍ਰਮਾਤਮਾ ਪਿਤਾ ਪ੍ਰਮਾਤਮਾ ਨੇ ਇਸ ਧਰਤੀ ਦੇ ਉੱਤੇ ਜਨਮ ਦਿੱਤਾ, ਬੁਰੀਆਂ ਸ਼ਕਤੀਆਂ ਨੂੰ ਨਸ਼ਟ ਕੀਤਾ ਤੇ ਪੋਜ਼ਿਟਿਵਿਟੀ ਫੈਲਾਈ।
ਉਹਨਾਂ ਨੇ ਧਰਤੀ ਤੇ ਜਨਮ ਲੈਣ ਦਾ ਉਹਨਾਂ ਦਾ ਮਕਸਦ ਸੀਗਾ ਕਿ ਖੁਦਾਵੰਦ ਯਿਸੂ ਮਸੀਹ ਨੇ ਇੱਥੇ ਧਰਤੀ ਤੇ ਜਨਮ ਲੈ ਕੇ ਉਹਨਾਂ ਨੇ ਸਾਰੀ ਦੁਨੀਆ ਦਾ ਪਾਪ ਸਾਰੇ ਉਹਨਾਂ ਨੇ ਉਹ ਚੱਕੇ ਆਪਣੇ ਤੇ।
ਉਹਨਾਂ ਨੇ ਲਿੱਤੇ ਤੋਂ ਇਸ ਕਰਕੇ ਦੁਨੀਆ ਨੂੰ ਸਾਰਿਆਂ ਦੇ ਵਾਸਤੇ ਆਏ ਉਹ। ਇਕੱਲੇ ਕਿ ਕ੍ਰਿਸਚਨ ਵਾਸਤੇ ਨਹੀਂ ਆਏ, ਪੂਰੀ ਦੁਨੀਆ ਦੇ ਜਗਤ ਵਾਸਤੇ ਆਏ ਉਹ। ਇਸ ਕਰਕੇ ਜਦੋਂ ਉਹ ਪੈਦਾ ਹੋਏ ਉਹ, ਇਸ ਕਰਕੇ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ, ਅੱਜ ਕ੍ਰਿਸਮਸ ਉਸ ਨੂੰ ਮਨਾਇਆ ਜਾਂਦਾ ਹੈਗਾ।
ਅੱਛਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਕ੍ਰਿਸਮਸ ਮਨਾ ਰਹੇ ਹੋ ਤੁਸੀਂ, ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਗਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਹੈਗਾ। ਬਹੁਤ ਸਾਰੀ ਦੁਨੀਆ, ਸਾਰੇ ਭੈਣ ਭਰਾ, ਸਾਰੇ ਭਾਈਚਾਰਾ ਪੂਰਾ ਸਹਿਯੋਗ ਕਰਦਾ, ਨਾਲ ਸਾਰੇ ਆਉਂਦੇ ਆ, ਸਾਰੇ ਅੱਛੇ ਤਰੀਕੇ ਨਾਲ welcome ਕਰਦੇ ਕ੍ਰਿਸਮਸ ਨੂੰ, ਪੂਰਾ ਮਨਾਉਂਦੇ ਆ, ਪੂਰਾ ਵਰਲਡ ਹੀ ਮਨਾਉਂਦਾ ਕ੍ਰਿਸਮਸ।
ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀਗਾ, ਉਸ ਕਲਵੈਰੀ ਚਰਚ ਨੇ ਇੱਕ ਘਰ ਬਣਾਇਆ ਗਿਆ। ਮੈਂ ਦੇਖ ਸਕਦਾ ਇੱਕ ਬਹੁਤ ਮਨਮੋਹਕ ਇੱਕ ਦ੍ਰਿਸ਼ ਦਿਖਾਇਆ ਗਿਆ, ਉਸ ਪਲ ਨੂੰ ਯਾਦ ਕਰਵਾਉਂਦਾ ਕਿ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ
ਹਾਂ, ਜਿਸ ਤਰ੍ਹਾਂ ਕਿ ਗਊਸ਼ਾਲਾ ਦੇ ਵਿੱਚ ਉਹਨਾਂ ਨੇ ਜਨਮ ਲਿੱਤਾ ਸੀਗਾ, ਇਸ ਤਰ੍ਹਾਂ ਕਰਕੇ ਦਰਸਾਇਆ ਗਿਆ ਕਿ ਇਹ ਲੋਕਾਂ ਨੂੰ ਦੱਸਣ ਵਾਸਤੇ ਇਸ ਤਰ੍ਹਾਂ ਕਰਕੇ ਘਰ ਬਣਾਇਆ ਉਹਨਾਂ ਦਾ ਵੀ ਪ੍ਰਭੂ ਯਿਸੂ ਮਸੀਹ ਨੇ ਚਰਨੀ ਦੇ ਵਿੱਚ ਆਪਣਾ ਜਨਮ ਲਿੱਤਾ ਸੀਗਾ।
ਅੱਛਾ, ਦੇਖ ਸਕਦੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਨੇ ਉਹਨਾਂ ਨੂੰ ਘੱਟ ਹੀ ਪਤਾ ਹੋਏਗਾ ਇਤਿਹਾਸ ਬਾਰੇ, ਇਸ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਹਾਂ ਝਾਕੀਆਂ ਹੋਈਆਂ।
ਜਿਸ ਤਰ੍ਹਾਂ ਝਾਕੀਆਂ ਹੁੰਦੀਆਂ, ਮੰਨ ਲਓ ਕੋਈ ਪਲੇ ਹੁੰਦਾ ਆਪਾਂ ਕਰਦੇ ਹੈਗੇ ਆ, ਇਸ ਕਰਕੇ ਉਹ ਦਿਖਾਉਂਦੇ ਹੈਗੇ ਵੀ ਜਿਹੜੇ ਬੱਚੇ ਕਈ ਨਹੀਂ ਪੂਰਾ ਇਤਿਹਾਸ ਪੜ੍ਹਦੇ ਹੈਗੇ ਜਾਂ ਬਾਈਬਲ ਨਹੀਂ ਪੜ੍ਹਦੇ ਆ, ਤੇ ਇਸ ਕਰਕੇ ਗਿਆਨ ਨਹੀਂ ਉਹਨਾਂ ਨੂੰ ਹੁੰਦਾ ਹੈਗਾ, ਤੇ ਇਸ ਕਰਕੇ ਸਾਰਾ ਇਹ ਪਲੇ ਦੇ ਥਰੂ ਉਹਨਾਂ ਨੂੰ ਸਾਰਾ ਦੱਸਿਆ ਜਾਂਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਾਰਾ ਕੁਝ ਕੀਤਾ ਤੇ ਦੁਨੀਆ ਦੇ ਉੱਤੇ ਆਏ ਆ ਤੇ ਦੁਨੀਆ ਦਾ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ ਤੇ ਦੁਨੀਆ ਦਾ ਭਾਰ ਉਹਨਾਂ ਨੇ ਆਪਣੇ ਤੇ ਲਿੱਤਾ ਤੇ ਆਪਣੇ ਤੇ ਕਰੂਸ ਤੇ ਉਹਨਾਂ ਨੇ ਚੜ੍ਹੇ ਗਏ, ਤੇ ਤਾਂ ਕਰਕੇ ਬਸ ਇਹ ਦਿਨ ਜਿਹੜਾ ਉਹਨਾਂ ਦੀ ਯਾਦ 'ਚ ਮਨਾਇਆ ਜਾਂਦਾ ਹੈਗਾ ਪੂਰੇ।
ਅੱਛਾ, ਬੱਚਿਆਂ ਨੂੰ ਕੀ ਸਿੱਖਿਆ ਦੇਣਾ ਚਾਹ ਰਹੇ ਹੋ ਤੁਸੀਂ, ਕੀ ਅੱਗੇ ਮੋਟੀਵੇਟ ਕਰਨਾ ਚਾਹ ਰਹੇ ਹੋ?
ਨਹੀਂ, ਕਾਫੀ ਬੱਚੇ ਤਾਂ ਬਹੁਤ ਹੈਗੇ ਜਿਹੜੇ ਕਿ ਸੰਡੇ ਸਕੂਲ ਦੇ ਵਿੱਚ ਆਉਂਦੇ ਹੈਗੇ ਆ, ਬਹੁਤ ਪਾਰਟੀਸਪੇਸ਼ਨ ਲੈਂਦੇ ਹੈਗੇ ਆ, ਪਰ ਬਾਕੀ ਤਾਂ ਚਲੋ ਕਈ ਨਹੀਂ ਵੀ ਹੈਗੇ ਆ, ਪਰ ਕਾਫੀ ਬੱਚੇ ਵੈਸੇ ਹੈਗੇ ਆ ਜਿਹੜੇ ਕਿ ਉਹਨਾਂ ਨੂੰ ਪੂਰਾ ਗਿਆਨ ਹੈਗਾ।
ਅੱਛਾ ਸਰ, ਰਾਤ 12 ਵਜੇ ਇੱਕ ਉਤਸ਼ਾਹ ਹੁੰਦਾ ਵਾ ਕਿ ਸਾਡੇ ਪਿਤਾ ਪਰਮਾਤਮਾ ਯਿਸੂ ਮਸੀਹ ਜੀ ਅੱਜ ਉਹਨਾਂ ਦਾ ਜਨਮ ਦਿਨ ਹੈ, ਤੇ ਕਿਸ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ? ਇੱਕ ਹੁੰਦਾ ਨਾ ਕਿ ਇੱਕ ਬੱਚੇ ਦੀ ਜਿਵੇਂ ਬੱਚੇ ਜਨਮ ਦਿਨ ਦੀ ਖੁਸ਼ੀ ਹੁੰਦੀ ਹੈ, ਕਿਸ ਤਰ੍ਹਾਂ ਦੀ ਖੁਸ਼ੀ ਹੋਈ ਤੁਹਾਨੂੰ?
ਦੇਖੋ ਜੀ, ਇਸ ਪਰਮੇਸ਼ਵਰ ਨੇ ਇਸ ਧਰਤੀ ਤੇ ਜਨਮ ਦਿੱਤਾ ਨਾ, ਸਮਝ ਲਓ ਸਾਡੇ ਛੁਟਕਾਰੇ ਲਈ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਖੁਸ਼ੀਆਂ ਔਰ ਸਾਡੇ ਪਰਿਵਾਰ ਨੂੰ ਖੁਸ਼ੀਆਂ ਮਿਲ ਸਕੇ ਔਰ ਪਾਪਾਂ ਤੋਂ ਅਸੀਂ ਮੁਕਤ ਹੋ ਗਏ ਆ, ਹਨਾ। ਉਹ ਸਿਰਫ ਸਾਡੇ ਲਈ ਨਹੀਂ ਆਏ, ਉਹ ਪੂਰੀ ਦੁਨੀਆ ਦੀ, ਪੂਰੇ ਵਰਲਡ ਲਈ ਆਏ ਆ, ਤਾਂ ਕਿ ਲੋਕੀ ਜਿਹੜੇ ਪਾਪ 'ਚ ਅੱਜ ਕੱਲ੍ਹ ਚੱਲਦੇ ਪਏ ਆ ਉਹਨਾਂ ਨੂੰ ਛੁਟਕਾਰਾ ਮਿਲ ਸਕੇ। ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਕਿੱਦਾਂ ਦਾ ਜ਼ਮਾਨਾ, ਕਿੱਦਾਂ ਲੋਕੀ ਭਟਕਦੇ ਪਏ ਆ, ਪਰੇਸ਼ਾਨ ਆ, ਹਰੇਕ ਕਿਸੇ ਨੂੰ ਟੈਨਸ਼ਨ ਆ। ਲੇਕਿਨ ਪਰਮੇਸ਼ਰ ਨੇ ਕਿਹਾ, हर घुटना टेकेगा, हर जुबान मानेगी कि प्रभु ही यीशु मसीह है। मेरे पास आओ, मैं तुम्हें शांति दूंगा, मैं तुझे छुटकारा दूंगा सारी चीजों से। ये परमेश्वर ने किया ਹੋਇਆ ਔਰ ਇਹ ਵਚਨ ਜੋ ਪਰਮੇਸ਼ਰ ਦੀ ਬਾਈਬਲ 'ਚ ਜੋ ਲਿਖਿਆ ਹੈ ਨਾ, ਉਹ ਕਦੀ ਨਹੀਂ ਟਲ ਸਕਦਾ।
ਉਹ ਕਿਤੇ ਨਹੀਂ ਲਿਖਿਆ ਕਿ ਉਹ ਕਿਸੇ ਗੋਰਿਆਂ ਵਾਸਤੇ ਆਏ ਜਾਂ ਕਿਸੇ ਵਾਸਤੇ ਹੋਰਾਂ
ਵਚਨ ਸੱਚ ਆ, ਇਹ ਕਦੀ ਨਹੀਂ ਟਲ ਸਕਦਾ।
ਉਹ ਸਾਰਿਆਂ ਲਈ ਆ ਭਾਜੀ, ਸਭ ਲਈ ਆ। ਪਰਮੇਸ਼ਰ ਸਾਰਿਆਂ ਲਈ ਆ, ਤੁਹਾਡੇ ਲਈ ਆਇਆ, ਮੇਰੇ ਲਈ ਆਇਆ, ਭਰਾ ਲਈ ਆਇਆ, ਇਹਨਾਂ ਲਈ ਆਇਆ, ਜਿਹੜੇ ਹੋਰ ਲੋਕ ਨਹੀਂ ਵੀ ਆ ਪਾਏ ਉਹਨਾਂ ਲਈ ਵੀ ਆ ਪਰਮੇਸ਼ਰ। ਇਹ ਖੁਸ਼ੀ ਬਹੁਤ ਬੜੇ ਦਿਨ ਆ ਅੱਜ। ਅੱਜ ਦੇ ਦਿਨ ਪਰਮੇਸ਼ਰ ਯਿਸੂ ਮਸੀਹ ਪੈਦਾ ਹੋਏ ਸੀ ਔਰ ਬੜਾ ਵਧੀਆ ਇੰਜੋਏ ਕਰ ਰਿਹਾ। ਸਾਰੇ ਭੈਣ ਭਰਾ ਇਕੱਠੇ ਹੁੰਦੇ ਆ, ਇੱਕ ਦੂਜੇ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਇਨਵਾਈਟ ਕਰਦੇ ਆ ਘਰੇ, ਉਹਨਾਂ ਨੂੰ ਦੱਸੀਦਾ, ਖਾਣਾ ਖੁਣਾ ਕਰੀਦਾ ਜੋ ਵੀ ਆ। ਹੁਣ ਬਹੁਤ ਅੱਛਾ ਲੱਗਦਾ, ਬਹੁਤ ਵਧੀਆ, ਮਤਲਬ ਇੰਨੀ ਖੁਸ਼ੀ ਆ ਬਹੁਤ ਜ਼ਿਆਦਾ। ਔਰ ਅੱਜ ਚਾਹੇ ਜਿੰਨੇ ਮਰਜ਼ੀ ਲੋਕੀ ਜੁੜੇ ਹੋਣ, ਲੇਕਿਨ ਆਉਣ ਵਾਲੇ ਸਮੇਂ 'ਚ ਭਾਜੀ ਤੁਸੀਂ ਹਰੇਕ ਚਰਚ 'ਚ ਦੇਖੋਗੇ ਬਹੁਤ ਦੁਨੀਆ ਇਸ ਤੋਂ ਵੀ ਜ਼ਿਆਦਾ ਹੋਊਗੀ।
ਅੱਛਾ, ਕਿਸੇ ਨੂੰ ਬਾਈਬਲ ਦਾ ਅਰਥ ਨਾ ਪਤਾ ਹੋਵੇ ਤੇ ਕਿਸ ਤਰ੍ਹਾਂ ਦੱਸਿਆ ਜਾਂਦਾ ਉਸ ਨੂੰ?
ਉਹਨਾਂ ਨੂੰ ਅਗਰ ਅਰਥ ਨਾ ਪਤਾ ਹੋਵੇ, ਉਹਨਾਂ ਨੂੰ ਇੱਕ ਬਾਈਬਲ ਸਟੱਡੀ ਕਰਾਈ ਜਾਂਦੀ ਹੈ ਭਾਈ। ਇੱਕ ਬਾਈਬਲ ਸਟੱਡੀ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਬਾਈਬਲ ਸਟੱਡੀ ਦਾ ਇੱਕ ਕਾਲਜ ਹੁੰਦਾ ਹੈ ਬਕਾਇਦਾ। ਜੇ ਨਾ ਕਿਸੇ ਨੂੰ ਪਤਾ ਹੋਵੇ ਜਾਂ ਨਾ ਕੋਲ ਨੌਲੇਜ ਹੋਵੇ, ਚਰਚ 'ਚ ਆ ਕੇ ਸਿਖਾਉਣਾ ਪੈਂਦਾ, ਉਹਨਾਂ ਨੂੰ ਦੱਸਣਾ ਪੈਂਦਾ ਆ। ਹੁਣ ਪਾਸਟਰ ਨਰੂਲਾ ਜੀ ਨੇ ਬਣਾਇਆ ਆਪਣਾ, ਉਹਨਾਂ ਨੇ ਬਾਈਬਲ ਸਟੱਡੀ ਵੀ ਬਣਾਇਆ ਕਿ ਜਿਹਨਾਂ ਨੂੰ ਨਹੀਂ ਨੌਲੇਜ ਆ ਉਹ ਆ ਕੇ ਸਿੱਖਣ। ਫ੍ਰੀ ਆ ਬਿਲਕੁਲ, ਕੋਈ ਵੀ ਕਰ ਸਕਦਾ, ਕੋਈ ਵੀ ਸਿੱਖ ਸਕਦਾ ਹੈ, ਕੋਈ ਉੱਥੇ ਕੋਈ ਪੈਸਾ ਨਹੀਂ ਹੈਗਾ ਸਿੱਖਣ ਦਾ ਵੀ।
ਅੱਛਾ, ਆਪਾਂ ਜਾਣ ਸਕਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਇਤਿਹਾਸ ਕੀ ਸੀ?
ਇਤਿਹਾਸ ਇੱਦਾਂ ਹੈ ਕਿ ਭਾਈ ਦੇਖੋ, ਮਾਤਾ ਮਰੀਅਮ ਦੇ ਨਾਲ ਉਹ ਜਦੋਂ ਜਿਹੜੇ ਸਵਰਗ ਤੋਂ ਜਦੋਂ ਫਰਿਸ਼ਤੇ ਆਏ ਨਾ, ਜਦੋਂ ਉਹਨਾਂ ਨੇ ਪ੍ਰਚਾਰ ਕੀਤਾ, ਜਦੋਂ ਉਹਨਾਂ ਨੇ ਦੱਸਿਆ ਕਿ ਇੱਦਾਂ ਦਾ ਤੁਹਾਡੇ ਹੋਊਗਾ, ਮਤਲਬ ਹਨਾ, ਉਹ ਫਿਰ ਉਹਨਾਂ ਨੇ ਜਦੋਂ ਪਰਮੇਸ਼ਰ ਜਦੋਂ ਉਹਨਾਂ ਦੀ ਗੋਦ 'ਚ ਆਇਆ, ਉਹਨਾਂ ਦੀ ਕੁੱਖ 'ਚ, ਤਾਂ ਉਦੋਂ ਪੈਦਾ ਹੋਇਆ। ਉਦੋਂ ਲੋਕਾਂ ਨੂੰ ਇੱਕ ਆਸਮਾਨ 'ਚ ਤਾਰਾ ਸੀ, ਜਦੋਂ ਲੋਕਾਂ ਨੂੰ ਪਤਾ ਲੱਗਾ ਉਹਦੇ ਬਾਰੇ।
ਜਿਹੜੇ ਮਜੂਸੀ ਸੀਗੇ
ਮਜੂਸੀ ਸੀ ਤਿੰਨ, ਦੇਖ ਕੇ ਉਹਦੇ ਕੋਲ ਆਏ ਸੀ, ਇੱਕ ਚਰਨੀ 'ਚ ਪੈਦਾ ਹੋਇਆ। ਦੇਖੋ ਯਹੋਵਾ ਹੈ, ਕਿੱਡੀ ਵੱਡੀ ਗੱਲ ਆ, ਛੋਟੀ ਜਿਹੀ ਗੱਲ ਨਹੀਂ ਆ। ਰਾਜਾ ਦਾ ਰਾਜਾ ਉਹੀ ਆ, ਜ਼ਿੰਦਾ ਖੁਦਾ ਪਰਮੇਸ਼ਰ ਹੀ ਆ, ਹੋਰ ਕੋਈ ਨਹੀਂ ਹੈਗਾ।
ਅੱਛਾ, ਕਿਸ ਤਰ੍ਹਾਂ ਦੀ ਵਧਾਈ ਦੇਣਾ ਚਾਹ ਰਹੇ ਹੋ?
ਮੇਰੇ ਜੀਵਨ 'ਚ ਪਰਮੇਸ਼ਰ ਨੇ ਬਹੁਤ ਕੰਮ ਕੀਤੇ ਆ, ਬਹੁਤ ਜ਼ਿਆਦਾ। ਮੈਂ ਬਹੁਤ ਭਾਜੀ, ਮੈਂ ਕਹਿੰਦਾ ਪੁੱਛੋ ਨਾ, ਬਹੁਤ ਬੜੇ ਬੜੇ ਚਮਤਕਾਰ ਆਏ ਆ।
ਕਿੰਨੇ ਕੋਈ ਚਮਤਕਾਰ ਆਏ ਤੁਹਾਡੇ ਜੀ?
ਮੇਰੀ ਮੰਮੀ ਨੂੰ ਵੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਮੇਰੀ ਮੰਮੀ ਕਿਤੋਂ ਵੀ ਠੀਕ ਨਹੀਂ ਹੋ ਰਹੀ ਸੀ ਔਰ ਮੇਰੀ ਮੰਮੀ ਉੱਥੋਂ ਪਰਮੇਸ਼ਰ ਦੇ ਘਰ 'ਚ ਆ ਕੇ ਠੀਕ ਹੋਈ ਹੈ। ਪ੍ਰਾਰਥਨਾ 'ਚ ਬਹੁਤ ਸ਼ਕਤੀ ਹੈ ਭਾਜੀ। ਅਗਰ ਕਹਿੰਦੇ ਰਾਈ ਦੇ ਦਾਣੇ ਜਿੰਨਾ ਵੀ ਤੁਹਾਡੇ ਅੰਦਰ ਵਿਸ਼ਵਾਸ ਹੈ ਨਾ, ਵਿਸ਼ਵਾਸ ਜ਼ਰੂਰੀ ਹੈ ਭਾਜੀ। ਅਗਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈਗਾ, ਬਾਈਬਲ 'ਚ ਲਿਖਿਆ ਹੈ, ਤੁਸੀਂ ਸਮਝ ਲਓ ਤੁਸੀਂ ਔਖੇ ਆ, ਇਹ ਗੱਲ ਆ।
ਅੱਛਾ, ਕਿਸ ਤਰ੍ਹਾਂ ਦੀ ਵਧਾਈ ਦੇਣਾ ਚਾਹ ਰਹੇ ਹੋ ਸਾਰੇ ਦੇਸ਼ ਵਾਸੀ?
ਮੈਂ ਸਾਰਿਆਂ ਨੂੰ ਇਹ ਵਧਾਈ ਦੇਵਾਂਗਾ ਅੱਜ ਦੇ ਦਿਨ ਕਿ ਜਿੰਨੇ ਵੀ ਭੈਣ ਭਾਈ ਆ ਸਭ ਖੁਸ਼ੀਆਂ ਮਨਾਉਣ, ਬੜਾ ਦਿਨ ਸਾਰਿਆਂ ਨੂੰ ਮੁਬਾਰਕ ਹੋਵੇ ਔਰ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਵੇ, ਸਭ ਨੇ ਇਹੀ ਆਪਣੀ। ਹਾਂ।
ਬਿਲਕੁਲ, ਸਾਰੇ ਦੀ ਮਨੋਕਾਮਨਾ ਪਿਤਾ ਪਰਮੇਸ਼ਵਰ ਪੂਰੀਆਂ ਕਰਨ। ਤੇ ਦੇਖ ਸਕਦੇ ਹੋ ਜਿੰਨੀਆਂ ਵੀ ਸੰਗਤਾਂ ਨੇ ਅੱਜ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਨਤਮਸਤਕ ਹੋਣ ਆਈਆਂ ਨੇ ਤੇ ਹੋਰ ਵੀ ਨੇ। ਤੁਸੀਂ ਦੇਖੋ ਕਿ ਕਿੰਨਾ ਕੁ ਅੱਜ ਪਿਤਾ ਪਰਮੇਸ਼ਵਰ ਦਾ ਵਧੀਆ ਦਿਨ ਚੜ੍ਹਿਆ ਵਾ, ਜਦੋਂ ਪਿਤਾ ਪਰਮੇਸ਼ਵਰ ਨੇ ਅੱਜ ਇਸ ਧਰਤੀ ਦੇ ਉੱਤੇ ਪਾਪ ਅਤੇ ਬੁਰਾਈਆਂ ਨੂੰ ਮਿਟਾਉਣ ਦੇ ਲਈ ਜਨਮ ਦਿੱਤਾ ਤੇ ਅੱਛਾਈਆਂ ਨੂੰ ਉਜਾਗਰ ਕਰਨ ਲਈ ਅੱਜ ਇੱਥੇ ਆਏ। ਤੇ ਦੇਖ ਸਕਦੇ ਹੋ, ਇਹ ਜਿਹੜੀ ਤੁਸੀਂ ਚਰਚ ਦੇਖ ਰਹੇ ਹੋ, ਇਹ ਬਹੁਤ ਪੁਰਾਤਨ ਸਮੇਂ ਦੀ ਚਰਚ ਹੈ। ਇਹ ਚਰਚ ਜਿਹੜੀ ਹੈ, ਇਹ ਅੰਗਰੇਜ਼ਾਂ ਦੇ ਟਾਈਮ ਤੇ ਬਣੀ ਹੋਈ ਚਰਚ ਹੈ ਤੇ ਇਹਦੇ ਅੰਦਰ ਹੀ ਜਿਹੜੇ ਕੀ ਹੈ ਪ੍ਰੇਅਰ ਵਗੈਰਾ ਹੁੰਦੀ ਸੀਗੀ, ਪ੍ਰਭੂ ਯਿਸੂ ਮਸੀਹ ਦੇ ਗੁਣਗਾਨ ਹੁੰਦਾ ਸੀਗਾ। ਪਰਿਵਾਰ ਵੀ ਇੱਥੇ ਮੌਜੂਦ ਹੈ। ਅੱਛਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਇੱਥੇ ਪਹੁੰਚੇ ਹੋ, ਪ੍ਰੇਅਰ ਕਰਨ ਪਹੁੰਚੇ ਹੋ?
ਬਹੁਤ ਅੱਛਾ ਲੱਗ ਰਿਹਾ ਜੀ, ਬੜਾ ਵਧੀਆ ਤਿਉਹਾਰ ਆ ਸਾਡਾ ਤੇ ਬੜੀ ਖੁਸ਼ੀ ਹੁੰਦੀ ਆ ਆ ਕੇ ਇੱਥੇ ਬਸ।
ਅੱਛਾ, ਕੀ ਕੀ ਚਮਤਕਾਰ ਆਏ ਤੁਸੀਂ ਜਦੋਂ ਯਿਸੂ ਮਸੀਹ ਦੇ ਸਾਹਮਣੇ ਨਤਮਸਤਕ ਹੋਏ, ਹਾਜ਼ਰ ਹੁਜ਼ੂਰ ਹੋਏ, ਕਿਸ ਤਰ੍ਹਾਂ ਦਾ ਚਮਤਕਾਰ ਆਇਆ ਤੁਹਾਡੇ ਜੀਵਨ ਦੇ ਵਿੱਚ?
ਸਾਨੂੰ ਚੰਗੇ ਕੰਮਾਂ 'ਚ ਲਾ ਦਿੱਤਾ ਜੀ, ਇਹ ਸਭ ਤੋਂ ਵੱਡਾ ਚਮਤਕਾਰ ਇਹੀ ਹੈ। ਅਸੀਂ ਉਹਨਾਂ ਦੇ ਲਈ ਤੇ ਚੱਲਦੇ ਆ, ਇਹੀ ਚਮਤਕਾਰ ਸਾਡੇ ਵਾਸਤੇ, ਇਹੀ ਸਭ ਤੋਂ ਵੱਡਾ ਚਮਤਕਾਰ।
ਅੱਛਾ ਭਾਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਅੱਜ ਕ੍ਰਿਸਮਸ ਮਨਾਇਆ ਜਾ ਰਿਹਾ ਸਾਰੇ ਦੇਸ਼ ਵਾਸੀਆਂ ਦੇ ਵਿੱਚ, ਪੂਰੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਯਿਸੂ ਮਸੀਹ ਦੇ ਪ੍ਰਭੂ ਸ਼੍ਰੀ ਯਿਸੂ ਮਸੀਹ ਪਰਮਾਤਮਾ ਦਾ, ਪਿਤਾ ਪਰਮਾਤਮਾ ਦਾ ਇੱਥੇ ਅੱਜ ਜਨਮ ਹੋਇਆ।
ਬਹੁਤ ਵਧੀਆ ਲੱਗਦਾ ਜੀ। ਹਰ ਸਾਲ ਅਸੀਂ ਆਉਂਦੇ ਹਾਂ, ਹਮੇਸ਼ਾ ਆਉਂਦੇ ਰਹਿੰਦੇ ਹਾਂ, ਤਾਂ ਅੱਗੇ ਵੀ ਆਵਾਂਗੇ। ਤੇ ਸਾਡੇ ਪਰਿਵਾਰ ਨੂੰ ਬਹੁਤ ਸੰਭਾਲਿਆ ਹੋਇਆ ਇਹਨਾਂ ਨੇ। ਬਹੁਤ ਵਧੀਆ ਲੱਗਦਾ ਵਾ, ਚੰਗਾ ਲੱਗਦਾ ਵਾ ਤੇ ਜੁੜੇ ਹੋਏ ਆ, ਪਰਮਾਤਮਾ ਦਾ ਬਚਨ ਸੁਣਦੇ ਆ, ਤਾਂ ਵਧੀਆ ਖੁਸ਼ੀਆਂ ਮਿਲਦੀਆਂ ਨੇ ਆ ਕੇ ਜੀ। ਠੀਕ ਹੈ ਜੀ।
ਬਿਲਕੁਲ, ਬਹੁਤ ਰੂਹ ਨੂੰ ਸ਼ਾਂਤੀ ਮਿਲਦੀ ਹੈ। ਤੇ ਹੋਰ ਵੀ ਨੇ, ਬਿਲਕੁਲ ਬੱਚਿਆਂ ਦੇ ਅਤੇ ਵੱਡਿਆਂ ਦੇ ਵੱਲੋਂ ਬਹੁਤ ਧੂਮਧਾਮ ਦੇ ਨਾਲ ਜਿਹੜੇ ਕੀ ਹੈ ਕ੍ਰਿਸਮਸ ਮਨਾਇਆ ਜਾ ਰਿਹਾ ਵਾ। ਤੇ ਦੂਜੇ ਪਾਸੇ ਕਹਿਣਾ, ਅੱਛਾ ਸਰ, ਅੱਜ ਯਿਸੂ ਮਸੀਹ ਪਿਤਾ ਪਰਮਾਤਮਾ ਜਨਮ ਹੋਇਆ ਸੀਗਾ ਤੇ ਉਸ ਦੇ ਦੌਰਾਨ ਹੀ ਕ੍ਰਿਸਮਸ ਮਨਾਇਆ ਜਾ ਰਿਹਾ ਬੜੀ ਧੂਮਧਾਮ ਦੇ ਨਾਲ ਦੇਸ਼ ਦੇ ਭਰ ਦੇ ਵਿੱਚ। ਕਿਸ ਤਰ੍ਹਾਂ ਦਾ ਤੁਸੀਂ ਮਨਾ ਰਹੇ ਹੋ ਕ੍ਰਿਸਮਸ ਆਪਣੇ ਪਰਿਵਾਰ ਦੇ ਨਾਲ?
हमें बड़ा अच्छा लग रहा है। हम परमेश्वर का बड़ा धन्यवाद करते हैं कि उस परमेश्वर ने हमें पूरे साल सही सलामत रखा और आज हम उसका जन्मदिन मना रहे हैं। बड़े लोग बड़ी खुशी से आए हुए हैं, बड़ा एंजॉय कर रहे हैं और हम प्रार्थना करेंगे परमेश्वर से कि आने वाले साल में भी वो हमारी मदद करे। और आप सबको हमारे परिवार की तरफ से Happy Christmas and Happy New Year. Thank you.
ਬਿਲਕੁਲ, ਇੱਥੇ ਹੋਰ ਵੀ ਮਹਿਲਾ ਨੇ। ਮੈਮ, ਕਿਸ ਤਰ੍ਹਾਂ ਦਾ ਮਨਾਇਆ ਜਾ ਰਿਹਾ ਕ੍ਰਿਸਮਸ?
ਕ੍ਰਿਸਮਸ ਬਹੁਤ ਵਧੀਆ ਮਨਾਇਆ ਜਾ ਰਿਹਾ। ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀ, ਖੁਸ਼ ਹੈ ਸਾਰੇ ਕ੍ਰਿਸਚੀਅਨਸ, ਖੁਸ਼ ਨੇ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਹੋਇਆ, ਸਾਡੇ ਵਾਸਤੇ ਹੋਇਆ ਸੀਗਾ, ਸਾਡੇ ਲਈ ਪੈਦਾ ਹੋਏ ਸੀ, ਸਾਡੇ ਪਾਪਾਂ ਤੋਂ ਸਾਨੂੰ ਮਾਫੀ ਦੇਣ ਵਾਸਤੇ ਪੈਦਾ ਹੋਏ ਸੀਗੇ। ਤੇ ਮੈਂ ਬਹੁਤ ਸ਼ੁਕਰ ਕਰਦੀ ਹਾਂ ਖੁਦਾ ਦਾ ਕਿ ਖੁਦਾ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਉਹਨਾਂ ਦਾ ਦਿਨ ਇੰਜੋਏ ਕਰ ਸਕੀਏ।
ਅੱਛਾ, ਕਿਸ ਤਰ੍ਹਾਂ ਦੀ ਪ੍ਰੇਅਰ ਕੀਤੀ ਜਾ ਰਹੀ ਹੈ, ਕੀ ਕੀ ਬਦਲਾਅ ਆਏ ਜਦੋਂ ਤੁਸੀਂ ਯਿਸੂ ਮਸੀਹ ਪਿਤਾ ਪਰਮਾਤਮਾ ਦੇ ਗੁਣਗਾਨ ਦੇ ਵਿੱਚ ਆਏ?
ਬਹੁਤ ਸਾਰੇ ਬਦਲਾਅ ਆਏ, ਆਤਮਿਕ ਸ਼ਾਂਤੀ ਮਿਲੀ ਹੈ, ਬਹੁਤ ਸਾਰੀ ਪੋਜ਼ਿਟਿਵਿਟੀ ਆਈ ਹੈ। ਜਦੋਂ ਅਸੀਂ ਕੋਈ ਖਿਆਲ ਸੋਚਦੇ ਸੀ, ਨੈਗੇਟਿਵ ਚੀਜ਼ਾਂ ਜਿਵੇਂ ਸਾਹਮਣੇ ਆਉਂਦੀਆਂ ਸੀ, ਉਹ ਆਉਣਾ ਬੰਦ ਹੋਈਆਂ ਜਦੋਂ ਪਰਮੇਸ਼ਵਰ 'ਚ ਆਏ ਅਸੀਂ। ਬਹੁਤ ਸਾਰੀਆਂ ਚੀਜ਼ਾਂ ਨੇ ਜੀਵਨ 'ਚ ਪਰਮੇਸ਼ਵਰ ਨੇ ਕੀਤੀਆਂ, ਪਰਮੇਸ਼ਵਰ ਦਾ ਧੰਨਵਾਦ ਹੈ ਜਿਹਨੇ ਸਾਡੇ ਲਈ ਇੰਨਾ ਕੁਝ ਕੀਤਾ।
ਅੱਛਾ, ਦੇਸ਼ ਵਾਸੀਆਂ ਨੂੰ ਕੀ ਵਧਾਈ ਦੇਣਾ ਚਾਹ ਰਹੇ
ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਕ੍ਰਿਸਮਸ ਸਾਰਿਆਂ ਦਾ ਇੰਜੋਏ ਕਰਨ ਦਾ ਤਿਉਹਾਰ ਹੈ, ਸਾਰੇ ਇੰਜੋਏ ਕਰਨ ਮਿਲ ਜੁਲ ਕੇ। ਔਰ ਇਹੀ ਦੁਆ ਕਰਾਂਗੀ ਖੁਦਾ ਦੇ ਨਾਲ ਕਿ ਸਾਰੀ ਦੁਨੀਆ ਨੂੰ ਸਵਸਥ, ਹੈਲਦੀ ਔਰ ਸਭ ਕੁਝ ਅੱਛੇ ਰਹਿਣ, ਸਾਰੀ ਦੁਨੀਆ ਮਿਲ ਜੁਲ ਕੇ ਰਵੇ।
ਹੋ? ਮੈਰੀ ਕ੍ਰਿਸਮਸ।
ਮੈਰੀ ਕ੍ਰਿਸਮਸ ਬੋਲੋ, ਬੋਲੋ।
Merry Christmas.
ਹਾਂ ਬਿਲਕੁਲ, ਛੋਟੇ ਛੋਟੇ ਬੱਚੇ ਅਤੇ ਮਹਿਲਾਵਾਂ ਅਤੇ ਪੁਰਸ਼ਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕ੍ਰਿਸਮਸ ਮਨਾਇਆ ਜਾ ਰਿਹਾ ਵਾ ਅਤੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਗਾਇਆ ਜਾ ਰਿਹਾ ਵਾ। ਕਲਵੈਰੀ ਚਰਚ ਦੀ ਤੁਹਾਨੂੰ ਮੈਂ ਤਸਵੀਰ ਦਿਖਾ ਦਿੰਦਾ ਜਾਂਦਾ ਵਾਂ ਕਿਸ ਤਰ੍ਹਾਂ ਪਰਮਾਤਮਾ ਦਾ ਦਰਬਾਰ ਜਿਹੜਾ ਹੈ ਸਜਾਇਆ ਗਿਆ ਵਾ। ਇੱਥੇ ਜਿੰਨੇ ਵੀ ਭਗਤ ਨੇ ਉਹ ਸਾਰੇ ਇੱਥੇ ਆ ਕੇ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਪਣਾ ਗੁਣਗਾਨ ਗਾ ਰਹੇ ਨੇ ਤੇ ਅਤੇ ਲੀਨ ਹੋ ਰਹੇ ਨੇ ਉਹਨਾਂ ਦੀ ਭਗਤੀ ਦੇ ਵਿੱਚ। ਪਰਮਾਤਮਾ ਦਾ ਦਰਬਾਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮਨਮੋਹਕ ਵਾਂਗੂ ਸਜਾਇਆ ਗਿਆ ਵਾ ਤੇ ਇੱਕ ਘਰ ਵਾਂਗੂ ਜਿਹੜਾ ਕੀ ਆ ਬਣਾਇਆ ਗਿਆ, ਝਲਕ ਦਿਖਾਈ ਗਈ ਹੈ ਕਿ ਕਿਸ ਤਰ੍ਹਾਂ ਉਸ ਵੇਲੇ ਪਿਤਾ ਪਰਮਾਤਮਾ ਦਾ ਜਨਮ ਹੋਇਆ ਸੀਗਾ ਤੇ ਪਰਮਾਤਮਾ ਦੇ ਦਰਬਾਰ ਦੇ ਵਿੱਚ ਇੱਥੇ ਖੜ ਕੇ ਅੰਦਰ ਪ੍ਰੇਅਰ ਚੱਲ ਰਹੀ ਹੈ ਤੇ ਸਭਾ ਜਿਹੜੀ ਕਿ ਹੈ ਲੋਕ ਬੈਠੇ ਹੋਏ ਨੇ ਤੇ ਤਮਾਮ ਜਿਹੜੇ ਲੋਕ ਨੇ ਅੱਜ ਪ੍ਰਭੂ ਯਿਸੂ ਮਸੀਹ ਦੇ ਇੱਥੇ ਨਤਮਸਤਕ ਹੋਣ ਆਏ ਨੇ। ਛੋਟੇ ਤੋਂ ਲੈ ਕੇ ਵੱਡਿਆਂ ਤੱਕ ਇੱਥੇ ਜਿਹੜੇ ਕੀ ਹੈ ਪ੍ਰਭੂ ਯਿਸੂ ਮਸੀਹ ਦੇ ਇੱਥੇ ਨਤਮਸਤਕ ਹੋਣ ਆਏ ਨੇ। ਤੁਸੀਂ ਦੇਖਿਆ ਕਿ ਪਰਮਾਤਮਾ ਦਾ ਦਰਬਾਰ ਕਿੰਨਾ ਕੁ ਸੋਹਣਾ ਸਜਾਇਆ ਗਿਆ ਵਾ ਤੇ ਕ੍ਰਿਸਮਸ ਦੇ ਉੱਤੇ, ਤਿਉਹਾਰ ਦੇ ਉੱਤੇ ਬਹੁਤ ਹੀ ਲੋਕਾਂ ਦੇ ਉੱਤੇ ਮਨਾਂ ਦੇ ਵਿੱਚ ਉਤਸ਼ਾਹ ਤੇ ਚਿਹਰੇ ਤੇ ਖੁਸ਼ੀਆਂ ਜਿਹੜੀਆਂ ਛਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੁੜੇ ਹੋ Ludhiana Live ਦੇ ਨਾਲ, ਸੰਜੇ ਦਾ ਰਿਪੋਰਟ। ਧੰਨਵਾਦ।